ਏਕ ਓੰਕਾਰ।
ਇਸ ਸਰੋਵਰ ਸੰਬੰਧੀ ਇੱਕ ਕਹਾਵਤ ਪ੍ਰਚਲਿਤ ਆ ਕਿ ਇੱਥੇ ਦੁੱਧ ਵਾਲੇ ਨੂੰ ਦੁੱਧ ਅਤੇ ਪੁੱਤ ਵਾਲੇ ਨੂੰ ਪੁੱਤ ਮਿਲਦਾ ਹੈ। ਸੰਗਤ ਜੀ, ਇਹ ਉਹ ਪਵਿੱਤਰ ਸਰੋਵਰ ਆ ਜਿਸ ਵਿੱਚ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸਥਾਨ ਤੇ ਆਉਣ ਸਮੇਂ ਆਪ ਇਸ਼ਨਾਨ ਕਰਿਆ ਕਰਦੇ ਸਨ। ਇਤਿਹਾਸ ਮੁਤਾਬਕ ਗੁਰੂ ਸਾਹਿਬ ਤਕਰੀਬਨ 15 ਦਿਨ ਇਸ ਸਥਾਨ ਤੇ ਭਾਈ ਮਰਦਾਨੇ ਸਮੇਤ ਠਹਿਰੇ ਸਨ। ਉਸ ਵਕਤ ਇਹ ਇੱਕ ਕੱਚੀ ਛਪੜੀ ਸੀ। ਸਮਾਂ ਪੈਣ ਉਪਰੰਤ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਸਥਾਨ ਤੇ ਚਰਨ ਪਾਉਣ ਉਪਰੰਤ ਸੰਗਤਾਂ ਨੂੰ ਇਸ ਜਗ੍ਹਾ ਦੇ ਅਦਬ ਵਾਸਤੇ ਫਰਮਾਇਆ ਕਿ ਇਹ ਕੱਚੀ ਛਪੜੀ ਧੰਨ ਗੁਰੂ ਨਾਨਕ ਦੇਵ ਜੀ ਦੇ ਇਸ਼ਨਾਨ ਕਰਨ ਦੀ ਯਾਦਗਾਰ ਹੈ। ਇਸ ਦਾ ਜਲ ਪਵਿੱਤਰ ਹੈ, ਇਸ ਦਾ ਅਦਬ ਕਰੋ। ਜੋ ਸਮਾਂ ਪਾ ਕੇ ਸੁੰਦਰ ਸਰੋਵਰ ਦੇ ਰੂਪ ਵਿੱਚ ਪ੍ਰਗਟ ਹੋਈ। ਸੋ ਇਸ ਸਰੋਵਰ ਵਿੱਚ ਇਸ਼ਨਾਨ ਕਰਨ ਵਾਲੇ ਹਰ ਪ੍ਰਾਣੀ ਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ ਅਤੇ ਹਰ ਪ੍ਰਕਾਰ ਦੇ ਸਰੀਰਕ ਦੁੱਖ ਦੂਰ ਹੁੰਦੇ ਹਨ। ਗੁਰੂ ਸਾਹਿਬ ਦੀਆਂ ਖੇਡਾਂ ਪ੍ਰਤੱਖ ਵਾਪਰ ਰਹੀਆਂ ਹਨ। ਜੇ ਗੁਰੂ ਸਾਹਿਬ ਇਸ ਸਥਾਨ ਤੇ ਕਲਯੁਗ ਨੂੰ ਬਖਸ਼ ਸਕਦੇ ਹਨ ਤਾਂ ਸਾਨੂੰ ਕਲਯੁਗੀ ਜੀਵਾਂ ਨੂੰ ਕਿਉਂ ਨਹੀਂ ਬਖਸ਼ਣਗੇ? ਸੋ ਭਾਵਨਾ ਨਾਲ ਇਸ਼ਨਾਨ ਕਰਨ ਵਾਲੇ ਅਤੇ ਇਸ ਸਥਾਨ ਤੇ ਹਾਜ਼ਰੀ ਭਰਨ ਵਾਲੇ ਹਰ ਪ੍ਰਾਣੀ ਨੂੰ ਸੁੱਖ ਮਿਲਦਾ ਹੈ ਅਤੇ ਹਰ ਤਰ੍ਹਾਂ ਦੀਆਂ ਦਾਤਾਂ ਪ੍ਰਾਪਤ ਹੁੰਦੀਆਂ ਹਨ।